ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ channel Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਅਸੀਂ ਜਿਹੜੀ ਡੇਲੀ ਤੁਹਾਡੇ ਵਾਸਤੇ ਨਿਊ ਆਈਟਮਾਂ ਦੇ ਵਿੱਚ ਵੀਡੀਓ ਲੈ ਕੇ ਆਉਣੀ ਆ ਜੀ, ਤੁਸੀਂ ਸਾਡੀ ਕੋਈ ਵੀ ਵੀਡੀਓ ਸਕਿਪ ਨਾ ਹੋਵੇ, ਤੁਸੀਂ ਡੇਲੀ ਸਾਡੀ ਹਰ ਰੋਜ਼ ਵੀਡੀਓ ਦੇਖੋ ਜੀ। ਅੱਜ ਅਸੀਂ ਆਪਣੇ ਭੈਣਾਂ ਵਾਸਤੇ ਲੈ ਕੇ ਆਏ ਹਾਂ ਫਿਰ ORGANZA ਦੇ ਵਿੱਚ ਹੀ ਕੱਟ ਪੀਸ ਰਹਿਣ ਵਾਲੇ ਆ, ਕੱਟ ਪੀਸ ਰਹਿਣਗੇ ਡਿਜ਼ਾਈਨਰ ਜੇ। ਪਹਿਲਾ ਪੀਸ ਦੇਖੋ ਜੀ, ਟਾਈ ਐਂਡ ਡਾਈ ਦੇ ਵਿੱਚ ਪੀਸ ਬਣਿਆ ਹੋਇਆ। ਇਹ ਵਾਲੀ ਸ਼ਰਟ ਪੀਸ ਹੈ ਜੀ। ਐਦਾਂ ਤੁਸੀਂ ਮੈਚਿੰਗ ਸਾਡੇ ਕੋਲੋਂ ਲੈ ਸਕਦੇ ਆ। ਇਹ ਸ਼ਰਟ, ਇਹ ਬਾਟਮ ਬਣਾਓ, ਇਹ ਸ਼ਰਟ ਪੀਸ ਲਓ। ਪਿਓਰ ORGANZA ਦੇ ਵਿੱਚ ਪੀਸ ਰਹਿਣ ਵਾਲੇ ਆ ਜੀ। ਕੋਈ ਵੀ ਪੀਸ ਐਦਾਂ ਦਾ ਨਹੀਂ ਹੋ ਜਿਹੜਾ ਤੁਹਾਨੂੰ ਪਿਓਰ ORGANZA 'ਚ ਨਾ ਮਿਲੇ। ਸਾਰੇ ਪੀਸ ਪਿਓਰ ORGANZA ਦੇ ਰਹਿਣ ਵਾਲੇ ਆ। ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ ਇੱਕ ਸੌ ਸੱਤਰ ਰੁਪਏ ਪਰ ਮੀਟਰ।
ਇਹ ਵਾਲਾ ਪੀਸ ਦੇਖੋ ਜੀ, ਇਹ ਢਾਈ ਮੀਟਰ ਦੀ ਕੱਟ ਵਿੱਚ ਮਿਲੂਗਾ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਜਲਦੀ ਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੇ ਪੀਸ ਦੀ ਪ੍ਰਾਈਸ, ਦੋ ਮੀਟਰ ਦਾ ਪੀਸ ਰਹਿਣ ਵਾਲਾ, ਬੜਾ ਪਿਆਰਾ ਜਿਹਾ ਪੀਸ ਰਹੂਗਾ ਜੀ। ਠੀਕ ਹੈ ਜੀ। ਇਹ ਵਾਲਾ ਪੀਸ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਕਿਸੇ ਵੀ ਤਰ੍ਹਾਂ ਦੀ ਬਾਟਮ ਜਾਂ ਸ਼ਰਟ ਪੀਸ ਲੈ ਸਕਦੇ ਹੋ। ਦੋ ਮੀਟਰ ਦਾ ਪੀਸ ਰਹਿਣ ਵਾਲਾ ਜੀ ਇਹ। ਇਹ ਵੀ ਤੁਹਾਨੂੰ ਦੋ ਮੀਟਰ ਦਾ ਪੀਸ ਮਿਲਣ ਵਾਲਾ, ਬੜਾ ਪਿਆਰਾ ਜਿਹਾ ਪੀਸ ਹੈ ਜੀ। ਸ਼ਰਟ ਪੀਸ ਰੈਡੀ ਕਰੋ ਜਾਂ ਕੋਈ ਬਾਟਮ ਬਣਾਓ, ਜਿੱਦਾਂ ਦਾ ਮਰਜ਼ੀ ਤੁਸੀਂ ਦੁਪੱਟਾ ਲਓ, ਐਦਾਂ ਲੈ ਸਕਦੇ ਹੋ ਸਾਡੇ ਕੋਲੋਂ। ਦੋ ਮੀਟਰ ਦਾ ਪੀਸ ਰਹਿਣ ਵਾਲਾ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਦੋ ਮੀਟਰ ਦਾ ਸ਼ਰਟ ਪੀਸ ਰਹੂਗਾ। ਐਦਾਂ ਹੀ ਤੁਸੀਂ ਇਹਨਾਂ ਨਾਲ ਬਾਟਮ ਲੈ ਸਕਦੇ ਹੋ ਡਿਜ਼ਾਈਨਰ ਜੀ। ਇਹ ਵਾਲੀ ਡਿਜ਼ਾਈਨਰ ਬਾਟਮ ਲੈ ਸਕਦੇ ਹੋ। ਢਾਈ ਮੀਟਰ ਦੀ ਬਾਟਮ ਮਿਲੂਗੀ, ਦੋ ਮੀਟਰ ਦਾ ਸ਼ਰਟ ਪੀਸ ਮਿਲੂਗਾ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਢਾਈ ਪੌਣੇ ਤਿੰਨ ਮੀਟਰ ਦੇ ਵਿੱਚ ਪੀਸ ਮਿਲਣ ਵਾਲਾ ਤੁਹਾਨੂੰ। ਬਲੈਕ ਕਲਰ ਦੇ ਵਿੱਚ ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਦੋ ਮੀਟਰ ਦੇ ਵਿੱਚ ਪੀਸ ਮਿਲਣ ਵਾਲਾ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਠੀਕ ਹੈ ਜੀ। ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਹੈ ਪ੍ਰਾਈਸ। ਐਦਾਂ ਮੈਚਿੰਗ ਲੈ ਸਕਦੇ ਹੋ। ਦੋ ਮੀਟਰ ਦਾ ਇਹ ਵਾਲਾ ਪੀਸ ਹੈ ਜੀ, ਇਹ ਦੋ ਮੀਟਰ ਦਾ ਪੀਸ ਰਹੂਗਾ ਜੀ। ਇਹ ਸ਼ਰਟ ਪੀਸ ਰਹਿਣ ਵਾਲੀ ਹੈ, ਪੌਣੇ ਤਿੰਨ ਪੌਣੇ ਦੋ ਮੀਟਰ ਦਾ ਸ਼ਰਟ ਪੀਸ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਇਦਾਂ ਜਿਹਨਾਂ ਦਾ ਸੂਟ ਫੋਲਡ ਕਰਕੇ ਬਣਦਾ ਜੀ, ਉਹ ਸਾਡੇ ਕੋਲ ਇਹ ਵਾਲੇ ਪੀਸ ਬਾਏ ਕਰ ਸਕਦੇ ਆ। ਇਹ ਵਾਲਾ ਪੀਸ ਦੇਖੋ, ਇਹ ਵੀ ਦੋ ਮੀਟਰ ਦਾ ਪੀਸ ਰਹਿਣ ਵਾਲਾ ਹੈ। ਇਹ ਨਾਲ ਤੁਸੀਂ ਬਾਟਮ ਲੈ ਸਕਦੇ ਹੋ ਇਦਾਂ ਮੈਚਿੰਗ। ਠੀਕ ਹੈ ਜੀ, ਇਦਾਂ ਮੈਚਿੰਗ ਤੁਸੀਂ ਬਾਟਮ ਲੈ ਸਕਦੇ ਹੋ। ਇਹ ਵਾਲਾ ਪੀਸ ਦੇਖੋ, ਇਹ ਪੌਣੇ ਤਿੰਨ ਮੀਟਰ ਦਾ ਪੀਸ ਰਹਿਣ ਵਾਲਾ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਤਿੰਨ ਮੀਟਰ ਦਾ ਪੀਸ ਰਹਿਣ ਵਾਲਾ। ਇਹਦੀ ਸ਼ਰਟ ਪੀਸ ਰੈਡੀ ਕਰੋ ਜਾਂ ਬਾਟਮ ਰੈਡੀ ਕਰੋ, ਕੁਝ ਵੀ ਤੁਸੀਂ ਰੈਡੀ ਕਰ ਸਕਦੇ ਹੋ ਜਾਂ ਕਿਸੇ ਨਾਲ ਇਹਦੀ ਡਿਜ਼ਾਈਨਿੰਗ ਕਰ ਸਕਦੇ ਹੋ। ਐਦਾਂ ਇਹਨਾਂ ਪੀਸਾਂ ਦੀ ਆਪਸ ਵਿੱਚ ਡਿਜ਼ਾਈਨਿੰਗ ਵੀ ਕਰ ਸਕਦੇ ਹੋ। ਇਹ ਵਾਲਾ ਢਾਈ ਮੀਟਰ ਦਾ ਪੀਸ ਰਹਿਣ ਵਾਲਾ, ਇਹ ਵੀ ਬੜੀ ਸੋਹਣੀ ਜੀ ਸ਼ਰਟ ਪੀਸ ਰੈਡੀ ਹੋਣੀ ਹੈ। ਦੇਖੋ ਜੀ, ਬੜੀ ਪਿਆਰੀ ਜੀ ਸ਼ਰਟ ਪੀਸ ਰੈਡੀ ਹੋਊਗੀ। ਪਲੇਨ ਬਾਟਮ ਦੇ ਨਾਲ ਵੀ ਬੜੀ ਪਿਆਰੀ ਜੀ ਸ਼ਰਟ ਪੀਸ ਰੈਡੀ ਹੋਣੀ ਹੈ ਜੀ। ਠੀਕ ਹੈ ਜੀ। ਇਹ ਤਿੰਨ ਮੀਟਰ ਦਾ ਪੀਸ ਰਹਿਣ ਵਾਲਾ, ਇਹ ਵੀ ਪਲੇਨ ਬਾਟਮ ਦੇ ਨਾਲ ਤੁਸੀਂ ਸ਼ਰਟ ਪੀਸ ਬਣਾ ਸਕਦੇ ਹੋ ਜੇ ਇਹ ਵਾਲੀ ਬਾਟਮ ਬਣਾ ਸਕਦੇ ਹੋ ਜੀ।
ਇਹ ਪੌਣੇ ਚਾਰ ਮੀਟਰ ਦੇ ਵਿੱਚ ਮਿਲਣ ਵਾਲਾ ਪੀਸ ਹੈ ਜੀ। ਪਿਓਰ ORGANZA ਦਾ ਪੀਸ ਹੈ, ਇੱਕ ਸੌ ਸੱਤਰ ਰੁਪਏ ਪਰ ਮੀਟਰ ਮਿਲਣ ਵਾਲੀ ਇਹਨਾਂ ਦੀ ਪ੍ਰਾਈਸ। ਇਹ ਦੋ ਮੀਟਰ ਦਾ ਪੀਸ ਰਹਿਣ ਵਾਲਾ ਜੀ। ਇਹ ਵਾਲਾ ਤੁਹਾਨੂੰ ਸਾਢੇ ਪੰਜ ਮੀਟਰ ਦੇ ਵਿੱਚ ਕੱਟ ਮਿਲਣ ਵਾਲੀ ਹੈ। ਬੜਾ ਪਿਆਰਾ ਜਿਹਾ ਪੀਸ ਹੈ। ਇਹਦੇ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਦੀ ਸ਼ਰਟ ਲਗਾ ਸਕਦੇ ਹੋ, ਵਿੱਚੋਂ ਦੁਪੱਟਾ ਵੀ ਰੈਡੀ ਕਰ ਸਕਦੇ ਹੋ ਤੇ ਬਾਟਮ ਵੀ ਬਣਾ ਸਕਦੇ ਹੋ ਜੀ। ਸਾਢੇ ਪੰਜ ਮੀਟਰ ਦੀ ਕੱਟ ਵਿੱਚ ਮਿਲਣ ਵਾਲਾ ਪੀਸ ਹੈ ਜੀ। ਇਹ ਦੇਖੋ, ਤੁਸੀਂ ਏਦਾਂ ਮੈਚਿੰਗ ਲੈ ਸਕਦੇ ਹੋ ਜੀ, ਆਪਸ ਵਿੱਚ ਇਹਨਾਂ ਦੀ ਮੈਚਿੰਗ ਕਰ ਸਕਦੇ ਹੋ। ਇਹ ਢਾਈ ਮੀਟਰ ਸ਼ਰਟ ਪੀਸ ਹੈ ਜੀ, ਇਹ ਤਿੰਨ ਮੀਟਰ ਦਾ ਸ਼ਰਟ ਪੀਸ ਪਊਗਾ ਤੁਹਾਨੂੰ। ਇਹ ਵਾਲਾ ਪੀਸ ਦੇਖੋ ਜੀ, ਏਦਾਂ ਇਹ ਵਾਲੀ ਸ਼ਰਟ ਦੇ ਨਾਲ ਤੁਸੀਂ ਏਦਾਂ ਡਿਜ਼ਾਈਨਿੰਗ ਕਰ ਸਕਦੇ ਹੋ। ਇਹ ਬਾਟਮ ਬਣਾਓ, ਇਹ ਦੁਪੱਟਾ ਬਣਾਓ ਜੀ, ਇਹ ਵਾਲਾ ਸ਼ਰਟ ਪੀਸ ਬਣਾਓ ਜੀ। ਠੀਕ ਹੈ ਜੀ, ਜਿਹੜੀ ਇਹ ਸ਼ਰਟ ਪੀਸ ਹੈ ਇਹ ਦੋ ਜਾਂ ਢਾਈ ਮੀਟਰ ਦੇ ਵਿੱਚ ਤੁਹਾਨੂੰ ਮਿਲਣ ਵਾਲੀ ਹੈ ਜੀ। ਦੋ ਮੀਟਰ ਦੇ ਵਿੱਚ ਮਿਲੂਗੀ ਤੁਹਾਨੂੰ ਸ਼ਰਟ ਪੀਸ। ਇਹ ਵਾਲਾ ਜਿਹੜਾ ਸ਼ਰਟ ਪੀਸ ਹੈ ਜੀ ਤੁਹਾਨੂੰ ਢਾਈ ਮੀਟਰ ਦੇ ਵਿੱਚ ਮਿਲੂਗਾ ਜੀ। ਠੀਕ ਹੈ ਜੀ, ਇਹ ਵਾਲਾ ਬਾਟਮ ਰਹੂਗੀ, ਪੌਣੇ ਦੋ ਮੀਟਰ ਦੀ ਬਾਟਮ ਰਹਿਣ ਵਾਲੀ ਹੈ ਜੀ। ਇਹ ਵਾਲਾ ਪੀਸ ਤੁਹਾਨੂੰ ਮਿਲੂਗਾ ਜੀ, ਇਹ ਵੀ ਢਾਈ ਮੀਟਰ ਦੇ ਵਿੱਚ, ਇਹ ਵੀ ਇਹ ਵੀ ਦੋ ਮੀਟਰ ਦੇ ਵਿੱਚ ਪੀਸ ਮਿਲਣ ਵਾਲਾ ਜੀ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਪਿੰਕ ਬਾਟਮ ਨਾਲ ਲੈ ਸਕਦੇ ਹੋ। ਇਹ ਵਾਲਾ ਪੀਸ ਦੇਖੋ ਜੀ, ਇਹ ਤੁਸੀਂ ਇੱਕ ਸ਼ਰਟ ਪੀਸ ਬਣਾਓ, ਆਹ ਵਾਲਾ ਸ਼ਰਟ ਪੀਸ ਬਣਾਓ, ਤਿੰਨ ਮੀਟਰ ਦੀ ਸ਼ਰਟ ਪੀਸ ਹੈ ਜੀ। ਇਹ ਵਾਲਾ ਤੁਹਾਨੂੰ ਸਵਾ ਮੀਟਰ ਦਾ ਪੀਸ ਮਿਲੂਗਾ। ਠੀਕ ਹੈ ਜੀ, ਇੱਕ ਪੀਸ ਤੁਹਾਨੂੰ ਹੋਰ ਮਿਲੂਗਾ ਜੀ ਏਦਾਂ, ਇਹ ਵਾਲਾ ਪੀਸ ਮਿਲੂਗਾ। ਇਹ ਦੋ ਮੀਟਰ, ਇਹ ਵੀ ਪੌਣੇ ਦੋ ਮੀਟਰ ਦਾ ਪੀਸ ਮਿਲੂਗਾ। ਇੱਕ ਬਾਟਮ ਬਣਾਓ, ਦੁਪੱਟੇ ਦੇ ਨਾਲ ਤੁਸੀਂ ਇਹਦੇ ਵਿੱਚੋਂ ਪੀਸ ਅਟੈਚ ਕਰਕੇ ਤੁਸੀਂ ਦੁਪੱਟਾ ਜਿੰਨਾ ਮਰਜ਼ੀ ਲੈਂਥ ਬਣਾ ਸਕਦੇ ਹੋ ਦੁਪੱਟੇ ਦੀ, ਡਿਜ਼ਾਈਨਰ ਸੂਟ ਬਣਾ ਸਕਦੇ ਹੋ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਇਹਦੇ ਨਾਲ ਇਹਦੇ ਨਾਲ ਬਾਟਮ ਏਦਾਂ ਲਗਾ ਸਕਦੇ ਹੋ ਤੁਸੀਂ। ਪਿਓਰ ORGANZA ਦੇ ਵਿੱਚ ਪੀਸ ਮਿਲਣਗੇ, ਇੱਕ ਸੌ ਸੱਤਰ ਰੁਪਏ ਪਰ ਮੀਟਰ। ਇਹ ਵੀ ਸ਼ਰਟ ਪੀਸ ਲੈ ਸਕਦੇ ਹੋ, ਸਵਾ ਤਿੰਨ ਮੀਟਰ ਦਾ ਪੀਸ ਰਹਿਣ ਵਾਲਾ ਜੀ। ਇਹ ਦੇਖੋ ਜੀ, ਮਸਟਰਡ ਸ਼ੇਡ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਪੀਸ ਰਹੂਗਾ। ਠੀਕ ਹੈ ਜੀ, ਇਹ ਵਾਲਾ ਪੀਸ ਤੁਹਾਨੂੰ ਢਾਈ ਮੀਟਰ ਮਿਲ ਪੈਣ ਵਾਲਾ। ਇਹ ਵਾਲਾ ਪੀਸ ਦੇਖੋ ਜੀ, ਪੂਰੇ ਦੋ ਮੀਟਰ ਦੀ ਕੱਟ ਵਿੱਚ ਮਿਲਣ ਵਾਲਾ ਜੀ। ਪ੍ਰਿੰਟ ਚੈੱਕ ਕਰੀ ਚੱਲੋ, ਇਹ ਵੀ ਦੋ ਮੀਟਰ ਦੇ ਵਿੱਚ ਮਿਲੂਗਾ ਜੀ ਤੁਹਾਨੂੰ। ਜਿਹੜਾ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ ਚੈੱਕ ਕਰ ਸਕਦੇ ਹੋ ਤੁਸੀਂ। ਇਹ ਤਿੰਨ ਮੀਟਰ ਦੇ ਵਿੱਚ ਮਿਲਣ ਵਾਲਾ ਪੀਸ ਹੈ ਜੀ। ਪ੍ਰਿੰਟ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਜੀ। ਇਹ ਦੋ ਮੀਟਰ ਦੇ ਵਿੱਚ ਪੀਸ ਮਿਲੂਗਾ ਤੁਹਾਨੂੰ। ਠੀਕ ਹੈ ਜੀ, ਇਹ ਵੀ ਦੋ ਮੀਟਰ ਦੇ ਵਿੱਚ ਪੀਸ ਮਿਲਣ ਵਾਲਾ ਹੈ।
ਇਹ ਸਵਾ ਦੋ ਮੀਟਰ ਦੀ ਕੱਟ ਹੈ ਜੀ। ਪ੍ਰਿੰਟ ਦੇਖੋ, ਬੜੇ ਪਿਆਰੇ ਜੀ ਪ੍ਰਿੰਟ ਰਹਿਣ ਵਾਲੇ ਆ ਜੀ। ਇਹ ਵੀ ਦੋ ਮੀਟਰ ਦੀ ਕੱਟ ਵਿੱਚ ਮਿਲੂਗਾ ਜੀ। ਠੀਕ ਹੈ ਜੀ, ਇਹ ਢਾਈ ਮੀਟਰ ਦੀ ਕੱਟ ਵਿੱਚ ਮਿਲਣ ਵਾਲਾ ਪੀਸ ਹੈ ਜੀ, ਬੜਾ ਪਿਆਰਾ ਜਿਹਾ ਪੀਸ ਰਹੂਗਾ। ਇਹ ਵਾਲਾ ਦੋ ਮੀਟਰ ਦੀ ਕੱਟ ਵਿੱਚ ਮਿਲੂਗਾ ਜੀ ਪੀਸ ਤੁਹਾਨੂੰ। ਪ੍ਰਿੰਟ ਦੇਖੀ ਚੱਲੋ, ਜਿਹੜਾ ਪ੍ਰਿੰਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੇ ਹੋ। ਇਹ ਵੀ ਤੁਹਾਨੂੰ ਦੋ ਮੀਟਰ ਦੇ ਵਿੱਚ ਪੀਸ ਮਿਲਣ ਵਾਲਾ ਜੀ। ਠੀਕ ਹੈ ਜੀ, ਦੋ ਮੀਟਰ ਵਿੱਚ ਮਿਲੂਗਾ ਪੀਸ। ਇਹ ਤੁਸੀਂ ਇਹਦੇ ਨਾਲ ਬਾਟਮ ਲੈ ਸਕਦੇ ਹੋ, ਦੋ ਢਾਈ ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਇਹ ਤੁਹਾਨੂੰ ਢਾਈ ਮੀਟਰ ਦੀ ਸ਼ਰਟ ਮਿਲਣ ਵਾਲੀ ਹੈ ਜੀ। ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਢਾਈ ਮੀਟਰ ਦੀ ਸ਼ਰਟ ਮਿਲਣ ਵਾਲੀ ਹੈ ਜੀ। ਇਹ ਤੁਹਾਨੂੰ ਸਾਢੇ ਚਾਰ ਮੀਟਰ ਤੱਕ ਸਟੱਫ ਮਿਲਣ ਵਾਲਾ ਜੀ। ਬਾਟਮ ਬਣਾਓ, ਦੁਪੱਟਾ ਲਓ, ਜਿੱਦਾਂ ਮਰਜ਼ੀ ਕੁਝ ਰੈਡੀ ਕਰ ਸਕਦੇ ਹੋ ਤੁਸੀਂ। ਇਹ ਟਾਈ ਐਂਡ ਡਾਈ ਦੇ ਵਿੱਚ ਮਿਲਣ ਵਾਲਾ ਪੀਸ ਹੈ, ਦੋ ਮੀਟਰ ਦਾ ਪੀਸ ਰਹਿਣ ਵਾਲਾ ਹੈ। ਇਹ ਵੀ ਢਾਈ ਮੀਟਰ ਦੇ ਵਿੱਚ ਸ਼ਰਟ ਪੀਸ ਪਊਗੀ ਜੀ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵਾਲਾ ਜਿਹੜਾ ਪੀਸ ਹੈ ਜੀ, ਇਹ ਤੁਹਾਨੂੰ ਪੌਣੇ ਦੋ ਮੀਟਰ ਵਿੱਚ ਮਿਲੂਗਾ ਜੀ, ਪੌਣੇ ਦੋ ਮੀਟਰ ਵਿੱਚ ਮਿਲੂਗਾ। ਇਹ ਵਾਲੀ ਤੁਸੀਂ ਇਹਦੇ ਨਾਲ ਸ਼ਰਟ ਰੈਡੀ ਕਰ ਸਕਦੇ ਹੋ, ਆਹ ਸ਼ਰਟ ਰੈਡੀ ਕਰ ਸਕਦੇ ਹੋ। ਇਹ ਵੀ ਪੌਣੇ ਦੋ ਮੀਟਰ ਵਿੱਚ ਪੀਸ ਹੈ। ਐਦਾਂ ਡਿਜ਼ਾਈਨਰ ਪੀਸ ਬਣਾ ਸਕਦੇ ਹੋ ਜੀ। ਇਹ ਵੀ ਤੁਹਾਨੂੰ ਚਾਰ ਮੀਟਰ ਵਿੱਚ ਮਿਲਣ ਵਾਲਾ ਪੀਸ ਹੈ ਜੀ। ਇਹ ਚਾਰ ਮੀਟਰ ਵਿੱਚ ਮਿਲੂਗਾ ਜੀ। ਬਾਟਮ ਵੀ ਰੈਡੀ ਕਰੋ, ਦੁਪੱਟਾ ਵੀ ਲੈ ਸਕਦੇ ਹੋ। ਇਹ ਢਾਈ ਮੀਟਰ ਦਾ ਪੀਸ ਹੈ ਜੀ, ਸ਼ਰਟ ਪੀਸ ਹੈ। ਇਹ ਪੌਣੇ ਤਿੰਨ ਮੀਟਰ ਦੇ ਵਿੱਚ ਤੁਹਾਨੂੰ ਸ਼ਰਟ ਪੀਸ ਪੈਣ ਵਾਲਾ ਜੀ। ਪ੍ਰਿੰਟ ਚੈੱਕ ਕਰੀ ਚੱਲੋ, ਬੜੇ ਪਿਆਰੇ ਜਿਹੇ ਪ੍ਰਿੰਟ ਹੈ, ਇੱਕ ਸੌ ਸੱਤਰ ਰੁਪਏ ਪਰ ਮੀਟਰ ਪੈਣਗੇ। ਇਹ ਵਾਲੀ ਤੁਸੀਂ ਇਹਦੇ ਨਾਲ ਬਾਟਮ ਵੀ ਲਗਾ ਸਕਦੇ ਹੋ ਜਾਂ ਕੱਲਾ ਸ਼ਰਟ ਪੀਸ ਲੈ ਸਕਦੇ ਹੋ। ਬੜਾ ਪਿਆਰਾ ਜਿਹਾ ਪੀਸ ਹੈ, ਦੇਖੋ ਨੀਚੇ ਵੀ ਇਹਦੀ ਸੈਲਫ ਪ੍ਰਿੰਟ ਬਣਿਆ ਹੋਇਆ। ਇਹ ਪੌਣੇ ਤਿੰਨ ਮੀਟਰ ਵਿੱਚ ਪੀਸ ਰਹਿਣ ਵਾਲਾ ਜੀ। ਇਹ ਵਾਲਾ ਪੀਸ ਕਰੋ, ਇਹ ਸਾਢੇ ਤਿੰਨ ਮੀਟਰ ਦੀ ਕੱਟ ਵਿੱਚ ਮਿਲੂਗਾ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਸੌਫਟ ਵਾਲੀ ORGANZA, ਬਿਲਕੁਲ ਸੌਫਟ ਵਾਲੀ। ਇਹ ਦੇਖੋ, ਇਹ ਵੀ ਸ਼ਰਟ ਪੀਸ ਹੈ ਦੋ ਮੀਟਰ ਦਾ, ਬੜਾ ਪਿਆਰਾ ਜਿਹਾ ਪੀਸ ਰਹੂਗਾ ਜੀ। ਇਹ ਵੀ ਸ਼ਰਟ ਪੀਸ ਪੈਣ ਵਾਲਾ ਤੁਹਾਨੂੰ ਦੋ ਮੀਟਰ ਚ। ਠੀਕ ਹੈ ਜੀ, ਐਦਾਂ ਤੁਸੀਂ ਇਹ ਵਾਲੀ ਤੁਸੀਂ ਸ਼ਰਟ ਲੈ ਸਕਦੇ ਹੋ, ਐਦਾਂ ਆਪਸ ਵਿੱਚ ਤੁਸੀਂ ਡਿਜ਼ਾਈਨਰ ਸੂਟ ਬਣਾ ਸਕਦੇ ਹੋ। ਇਹ ਵੀ ਦੋ ਮੀਟਰ ਦਾ ਸ਼ਰਟ ਪੀਸ ਰਹਿਣ ਵਾਲਾ ਜੀ। ਇਹ ਢਾਈ ਮੀਟਰ ਦੇ ਵਿੱਚ ਮਿਲਣ ਵਾਲਾ ਸ਼ਰਟ ਪੀਸ ਹੈ ਜੀ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਟਾਈ ਐਂਡ ਡਾਈ ਦੇ ਵਿੱਚ ਢਾਈ ਮੀਟਰ ਦਾ ਸ਼ਰਟ ਪੀਸ ਹੈ ਜੀ। ਇਹ ਵੀ ਪਿਓਰ ORGANZA ਦੇ ਵਿੱਚ ਸਾਢੇ ਤਿੰਨ ਮੀਟਰ ਦਾ ਸ਼ਰਟ ਪੀਸ ਰਹਿਣ ਵਾਲਾ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਸਾਢੇ ਤਿੰਨ ਮੀਟਰ ਦੇ ਵਿੱਚ ਮਿਲੂਗਾ ਤੁਹਾਨੂੰ। ਜੇਕਰ ਤੁਸੀਂ ਇਹ ਵਾਲੀ ਬਾਟਮ ਲੈਣੀ ਐਦਾਂ ਦੇ ਨਾਲ ਬਾਟਮ ਵੀ ਲੈ ਸਕਦੇ ਹੋ, ਇਹ ਤਿੰਨ ਮੀਟਰ ਵਿੱਚ ਮਿਲੂਗਾ ਤੁਹਾਨੂੰ ਪੀਸ। ਇਹ ਤੁਸੀਂ ਪੂਰਾ ਪੰਜ ਮੀਟਰ ਵੀ ਲੈ ਸਕਦੇ ਹੋ ਸਾਡੇ ਕੋਲੋਂ, ਇਹ ਵਾਲਾ ਸਟੱਫ ਪੂਰਾ ਪੰਜ ਮੀਟਰ ਲੈ ਸਕਦੇ ਹੋ ਜੀ।
ਇਹ ਪੌਣੇ ਦੋ ਮੀਟਰ ਦੇ ਵਿੱਚ ਮਿਲਣ ਵਾਲਾ ਪੀਸ ਹੈ ਜੀ। ਇਹ ਦੋ ਮੀਟਰ ਵਿੱਚ ਮਿਲੂਗਾ ਜੀ ਪੀਸ। ਪ੍ਰਿੰਟ ਚੈੱਕ ਕਰ ਚਲੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵਾਲਾ ਦੇਖੋ ਜੀ, ਇਹ ਸ਼ਰਟ ਪੀਸ ਬਣਾਓ, ਦੋ ਮੀਟਰ ਦਾ ਪੀਸ ਹੈ। ਇਹ ਨਾਲ ਤੁਸੀਂ ਬਾਟਮ ਬਣਾਓ, ਠੀਕ ਹੈ ਜੀ। ਇਹ ਡੇਢ ਇਹ ਇਹ ਦੁਪੱਟਾ ਬਣਾਓ ਜਾਂ ਬਾਟਮ ਬਣਾਓ, ਇਹ ਤੁਸੀਂ ਦੁਪੱਟਾ ਲੈ ਸਕਦੇ ਹੋ, ਠੀਕ ਹੈ ਜੀ। ਇਹ ਦੋ ਮੀਟਰ ਦਾ ਪੀਸ ਹੈ, ਇਹ ਪੌਣੇ ਦੋ ਮੀਟਰ ਦਾ ਪੀਸ ਹੈ ਜੀ। ਦੁਪੱਟਾ ਬਣਾਓ, ਨਾਲ ਬਾਟਮ ਵੀ ਰੈਡੀ ਕਰ ਸਕਦੇ ਹੋ, ਇਹ ਸ਼ਰਟ ਪੀਸ ਬਣਾ ਸਕਦੇ ਹੋ। ਪਰ ਜਿਹੜੀਆਂ ਮੇਰੀਆਂ ਭੈਣਾਂ, ਉਹਨਾਂ ਪਤਲੀਆਂ ਭੈਣਾਂ ਦਾ ਬਣੂਗਾ ਜੀ ਇਹ ਵਾਲਾ ਪੀਸ। ਇਹ ਵੀ ਦੋ ਮੀਟਰ ਦਾ ਪੀਸ ਰਹੂਗਾ ਜੀ। ਇਹਦੇ ਨਾਲ ਤੁਸੀਂ ਆ ਮੈਚਿੰਗ ਬਾਟਮ ਲੈ ਸਕਦੇ ਹੋ ਜਾਂ ਤੁਸੀਂ ਸ਼ਰਟ ਪੀਸ ਲੈ ਸਕਦੇ ਹੋ। ਇਹ ਢਾਈ ਮੀਟਰ ਦੀ ਸ਼ਰਟ ਪੀਸ ਰਹਿਣ ਵਾਲੀ ਹੈ ਜੀ। ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ ਜੀ, ਇਹ ਵੀ ਦੋ ਮੀਟਰ ਦੇ ਵਿੱਚ ਪੀਸ ਰਹੂਗਾ। ਇਹ ਵੀ ਦੋ ਮੀਟਰ ਦੇ ਵਿੱਚ ਪੀਸ ਰਹਿਣ ਵਾਲਾ ਜੀ। ਇਹ ਤਿੰਨ ਮੀਟਰ ਵਿੱਚ ਪੀਸ ਮਿਲੂਗਾ ਜੀ ਤੁਹਾਨੂੰ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਦੋ ਮੀਟਰ ਦੇ ਵਿੱਚ ਰਹਿਣ ਵਾਲਾ ਪੀਸ ਹੈ, ਪਿਓਰ ORGANZA ਦੇ ਵਿੱਚ, ਠੀਕ ਹੈ ਜੀ। ਇਹ ਵੀ ਦੋ ਮੀਟਰ ਦੇ ਵਿੱਚ, ਇਹ ਪੌਣੇ ਦੋ ਮੀਟਰ ਵਿੱਚ ਪੀਸ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਇਹ ਵਾਲਾ ਤੁਸੀਂ ਪੀਸ ਵੀ ਦੋ ਮੀਟਰ ਵਿੱਚ ਲੈ ਸਕਦੇ ਹੋ, ਸ਼ਰਟ ਪੀਸ ਵੀ ਰੈਡੀ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਪੀਸ ਰਹੂਗਾ ਜੀ। ਐਦਾਂ ਤੁਸੀਂ ਇਹਦੇ ਨਾਲ ਬਾਟਮ ਲੈ ਸਕਦੇ ਹੋ, ਸ਼ਰਟ ਲੈ ਸਕਦੇ ਹੋ, ਜਿੱਦਾਂ ਮਰਜ਼ੀ ਮੈਚਿੰਗ ਬਣਾ ਸਕਦੇ ਹੋ। ਇਹ ਸੀ ਸਾਡੇ ਅੱਜ ਦੇ ORGANZA ਦੇ ਵਿੱਚ ਕੱਟ ਪੀਸ। ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਇਹ ਵਾਲੇ ਪੀਸ ਬਾਏ ਕਰ ਸਕਦੇ ਹੋ। ਪਲੀਜ਼ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ ਜੀ।